ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਜੂਨ ਮਹੀਨਾ ਆਉਂਦੇ ਹੀ ਹਰ ਥਾਂ ਜੂਨ 84 ਦੀਆਂ ਗੱਲਾਂ ਹੋਣ ਲੱਗ ਪੈਂਦੀਆਂ ਹਨ। ਸਰਕਾਰਾਂ, ਸਰਕਾਰੀ ਤੰਤਰ ਕੋਈ ਮੰਦਭਾਗੀ ਘਟਨਾ ਨਾ ਵਾਪਰੇ ਇਸੇ ਫਿਕਰ ਵਿੱਚ ਹੁੰਦਾ ਹੈ ਅਤੇ ਬਾਕੀ ਧਿਰਾਂ operation blue star ਅਤੇ ਉਸ ਵੇਲੇ ਜਾਂ ਹੁਣ ਦੀਆਂ ਘਟਨਾਵਾਂ ਨੂੰ ਆਪਣੇ ਢੰਗ ਨਾਲ ਪੇਸ਼ ਕਰਦੀਆਂ ਹਨ। ਪਰ ਇਹਨਾਂ ਦਿਨਾਂ ਵਿੱਚ ਹੀ ਤਾਂ ਸ੍ਰੀ Guru arjan dev ji ਮਹਾਰਾਜ, ਜੋ ਸਿੱਖਾਂ ਦੇ ਪੰਜਵੇਂ ਗੁਰੂ ਹਨ, ਸਿੱਖ ਇਤਿਹਾਸ, ਸਿੱਖ ਧਰਮ ਦੇ ਪਹਿਲੇ ਸ਼ਹੀਦ ਹਨ ਸ੍ਰੀ Guru arjan dev ji ਮਹਾਰਾਜ, ਉਹਨਾਂ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ। ਉਹਨਾਂ ਸ੍ਰੀ Guru arjan dev ji ਮਹਾਰਾਜ ਦੀ ਕੋਈ ਚਰਚਾ ਹੀ ਨਹੀਂ ਕਰਦਾ। ਗੁਰਦੁਆਰਿਆਂ, ਅਖਬਾਰਾਂ, ਟੀਵੀ ਚੈਨਲਾਂ, ਮੀਡੀਆ ਸਭ ਥਾਈਂ ਹੋਰ ਹੀ ਗੱਲਾਂ ਤੇ ਜ਼ੋਰ ਹੁੰਦਾ ਹੈ, ਪਰ Guru arjan dev ji ਮਹਾਰਾਜ ਉਹਨਾਂ ਦੀ ਸ਼ਹਾਦਤ ਉਹ ਇਹਨਾਂ ਨੇ ਇਹਨਾਂ ਦਿਨਾਂ ਵਿੱਚ ਵਰਸਾਈ ਹੀ ਹੁੰਦੀ ਹੈ। ਪਰ ਆਪਾਂ ਧੰਨ ਧੰਨ ਸ਼੍ਰੀ Guru arjan dev ji ਮਹਾਰਾਜ ਜੀ ਨੂੰ ਯਾਦ ਕਰਾਂਗੇ, ਉਹਨਾਂ ਦੇ ਜੀਵਨ, ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦਾ ਧਰਮ ਹਿੱਤ ਆਪਣੇ ਆਪ ਨੂੰ ਵਾਰ ਦੇਣਾ, ਇਸ ਸਭ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, Guru arjan dev ji ਮਹਾਰਾਜ, ਧੰਨ ਧੰਨ ਸ਼੍ਰੀ Guru arjan dev ji ਮਹਾਰਾਜ, ਸਿੱਖ ਮੱਤ ਦੇ ਪੰਜਵੇਂ ਗੁਰੂ Guru arjan dev ji ਮਹਾਰਾਜ, ਪਿਤਾ ਚੌਥੇ ਗੁਰੂ ਗੁਰੂ ਰਾਮਦਾਸ ਜੀ, ਨਾਨਾ ਤੀਜੇ ਗੁਰੂ ਗੁਰੂ ਅਮਰਦਾਸ ਜੀ। ਗੱਲ ਕੀ, ਬਚਪਨ ਤੋਂ ਹੀ ਦੋ ਦੋ ਗੁਰੂਆਂ ਦੀ ਛਤਰ ਛਾਇਆ ਵਿੱਚ ਪਲਣ ਅਤੇ ਵਧਣ ਦੀ ਖੁਸ਼ਕਿਸਮਤੀ, ਫੇਰ ਕਿਉਂ ਨਾ ਉਹ ਧਾਰਮਿਕ ਅਤੇ ਅਧਿਆਤਮਿਕ ਤੌਰ ਤੇ ਇੰਨੇ ਉੱਚਦੇ ਹੁੰਦੇ। ਇਹਨਾਂ ਦਾ ਜਨਮ ਦੋਸਤੋ ਵਿਸਾਖ ਮਹੀਨੇ ਗੋਇੰਦਵਾਲ ਸਾਹਿਬ ਵਿਖੇ ਹੋਇਆ ਸੀ। ਇਹਨਾਂ ਬਚਪਨ ਦੇ 11 ਸਾਲ ਗੋਇੰਦਵਾਲ ਸਾਹਿਬ ਵਿਖੇ ਹੀ ਗੁਜ਼ਾਰੇ ਸਨ। ਜਦੋਂ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਪ੍ਰਾਪਤ ਹੋਈ ਤਾਂ ਸਾਰਾ ਪਰਿਵਾਰ AMRITSAR ਆ ਗਿਆ। ਇਹਨਾਂ ਦੇ ਦੋ ਵੱਡੇ ਭਰਾ ਪ੍ਰਿਥੀ ਚੰਦ ਅਤੇ ਮਹਾਦੇਵ ਜੀ ਵੀ ਉਹਨਾਂ ਦੇ ਨਾਲ ਹੀ AMRITSAR ਆ ਗਏ ਸਨ। ਉਸ ਵੇਲੇ ਗੁਰੂ ਰਾਮਦਾਸ ਜੀ ਨੇ AMRITSAR ਸ਼ਹਿਰ ਦੀ ਬੁਨਿਆਦ ਰੱਖ ਦਿੱਤੀ ਸੀ ਅਤੇ ਉਸਾਰੀ ਦੇ ਕੰਮ ਚੱਲ ਰਹੇ ਸਨ। ਇਹਨਾਂ ਦੇ ਵੱਡੇ ਭਰਾ ਪ੍ਰਿਥੀ ਚੰਦ ਜੀ ਉਹ ਲੰਗਰ ਦੀ ਰਸਦ, ਮਾਇਆ ਤੇ ਹੋਰ ਮਸੰਦਾਂ ਰਾਹੀਂ ਬਾਹਰੋਂ ਆਈ ਮਾਇਆ, ਉਸ ਦਾ ਹਿਸਾਬ ਕਿਤਾਬ ਵੇਖਦੇ ਸਨ। ਪਰ ਇਹ ਛੋਟੇ ਹੋਣ ਕਰਕੇ ਆਪਣੇ ਪਿਤਾ ਦੇ ਅੰਗ ਸੰਗ ਹੀ ਰਹਿੰਦੇ ਹੋਣਗੇ। ਸੁਭਾਵਿਕ ਹੀ ਇਹਨਾਂ ਦਾ ਗੁਰੂ ਵਾਲਾ ਕਿਰਦਾਰ ਕੁਦਰਤ ਵੱਲੋਂ ਉਸ ਵੇਲੇ ਘੜਿਆ ਜਾ ਰਿਹਾ ਸੀ। ਗੁਰੂ ਗੁਰੂ ਰਾਮਦਾਸ ਜੀ ਨੇ ਇਹਨਾਂ ਦੀ ਲਗਨ, ਨਿਮਰਤਾ ਤੇ ਸੇਵਾ ਵਰਗੇ ਗੁਣਾਂ ਨੂੰ ਵੇਖਦੇ ਹੋਏ ਅਤੇ ਹੋਰ ਵੀ ਬੇਅੰਤ ਗੁਣਾਂ ਦਾ ਮਾਲਕ ਇਹਨਾਂ ਨੂੰ ਜਾਣਦੇ ਹੋਏ ਇਹਨਾਂ ਨੂੰ ਗੁਰਗੱਦੀ ਉਸ ਵੇਲੇ ਬਖਸ਼ ਦਿੱਤੀ। ਹੁਣ ਇਹ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਪੰਜਵੇਂ ਗੁਰੂ ਸਨ Guru arjan dev ji. ਦੱਸਦੇ ਹਨ ਕਿ ਉਸ ਵੇਲੇ ਇਹਨਾਂ ਦੀ ਉਮਰ ਮਾਤਰ 18 ਸਾਲ 4 ਮਹੀਨੇ ਹੀ ਸੀ। ਜਦੋਂ ਗੁਰੂ ਰਾਮਦਾਸ ਜੀ ਨੇ Guru arjan dev ji ਨੂੰ ਗੁਰਗੱਦੀ ਬਖਸ਼ੀ ਤਾਂ ਇਹਨਾਂ ਦੇ ਵੱਡੇ ਭਰਾ ਪ੍ਰਿਥੀ ਚੰਦ, ਉਹਨਾਂ ਨੇ ਇਸ ਦਾ ਬਹੁਤ ਹੀ ਬੁਰਾ ਮਨਾਇਆ। ਉਹ ਇਸ ਫੈਸਲੇ ਦੇ ਵਿਰੁੱਧ ਬਹੁਤ ਛਟਪਟਾਇਆ ਵੀ। ਚੌਥੇ ਗੁਰੂ ਗੁਰੂ ਰਾਮਦਾਸ ਜੀ ਗੁਰਗੱਦੀ ਦਾ ਫੈਸਲਾ ਕਰਕੇ ਫੇਰ ਗੋਇੰਦਵਾਲ ਸਾਹਿਬ ਚਲੇ ਗਏ। Guru arjan dev ji ਮਹਾਰਾਜ ਵੀ ਉਹਨਾਂ ਦੇ ਨਾਲ ਗੋਇੰਦਵਾਲ ਸਾਹਿਬ ਚਲੇ ਗਏ ਸਨ। ਉੱਥੇ ਜਾਂਦੇ ਹੀ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾ ਗਏ। ਘਟਨਾਵਾਂ ਦੋਸਤੋ ਸਤੰਬਰ 1581 ਦੀਆਂ ਹਨ। ਦਸਤਾਰਬੰਦੀ ਤੋਂ ਬਾਅਦ Guru arjan dev ji ਉੱਥੋਂ ਵਾਪਸ ਆ ਕੇ AMRITSAR ਆ ਗਏ ਅਤੇ ਗੁਰੂ ਨਾਨਕ ਦੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਪੂਰੀਆਂ ਕਰਨ ਲੱਗੇ। ਦੋਸਤੋ, ਇਸ ਦੌਰਾਨ Guru arjan dev ji ਦੀਆਂ ਵੱਡੇ ਭਰਾ ਪ੍ਰਿਥੀ ਚੰਦ ਨਾਲ ਟਕਰਾਅ ਦੀਆਂ ਕਈ ਘਟਨਾਵਾਂ ਹੋਈਆਂ।
ਉਹਨਾਂ ਬਾਰੇ ਅੱਜ ਗੱਲ ਕਰਨਾ ਬਹੁਤਾ ਉਚਿਤ ਨਹੀਂ ਲੱਗਦਾ। ਪ੍ਰਿਥੀ ਚੰਦ ਤਾਂ ਗੁਰੂ ਜੀ ਦੇ ਵਿਰੋਧ ਵਿੱਚ ਇੱਥੋਂ ਤੱਕ ਪਹੁੰਚ ਗਿਆ ਸੀ ਕਿ ਉਸਨੇ ਇੱਕ ਤਰ੍ਹਾਂ ਆਰਥਿਕ ਨਾਕੇਬੰਦੀ ਵੀ ਕਰ ਦਿੱਤੀ ਸੀ ਗੁਰੂ ਘਰ ਦੀ, ਗੁਰੂ ਦੀ। ਪਰ ਹੌਲੀ ਹੌਲੀ ਸੰਗਤਾਂ ਨੂੰ ਸਮਝ ਆ ਗਿਆ ਕਿ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਖੁਦ Guru arjan dev ji ਮਹਾਰਾਜ ਨੂੰ ਗੱਦੀ ਸੌਂਪ ਗਏ ਹਨ। ਫੇਰ ਦੁਬਾਰਾ ਗੁਰੂ ਘਰ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਸੰਗਤਾਂ ਗੁਰੂ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ, ਗੁਰੂ ਦਾ ਨੇੜੇ ਹੋ ਕੇ ਅੱਖੀਂ ਵੇਖਣ ਦਾ ਸੁੱਖ ਪ੍ਰਾਪਤ ਕਰਦੀਆਂ। ਹਰਿਮੰਦਰ ਸਾਹਿਬ ਦੀ ਉਸਾਰੀ ਪਹਿਲਾਂ ਵਾਂਗ ਹੀ ਮੁੜ ਤੋਂ ਹੁਣ ਸ਼ੁਰੂ ਹੋ ਗਈ ਸੀ। ਸੰਗਤਾਂ ਲਈ ਲੰਗਰ ਵੀ ਪਹਿਲਾਂ ਵਾਂਗ ਹੀ ਹੁਣ ਚੱਲਣ ਲੱਗ ਪਿਆ ਸੀ। Guru arjan dev ji ਨੇ ਸੁਹਿਰਦਗੀ ਦਿਖਾਉਂਦੇ ਹੋਏ ਦੁਕਾਨਾਂ ਦਾ ਕਿਰਾਇਆ ਤੇ ਮਸੂਲ ਪ੍ਰਿਥਵੀ ਚੰਦ ਨੂੰ ਸੌਂਪ ਦਿੱਤਾ ਅਤੇ ਚੌਂਕ ਪਾਸੀਆ ਦੀ ਸਾਰੀ ਆਮਦਨ ਮਹਾਦੇਵ ਜੀ ਨੂੰ ਦੇ ਦਿੱਤੀ। ਇੰਜ ਧਨ ਦੌਲਤ ਦਾ ਸਾਰਾ ਰੌਲਾ ਮੁਕਾ ਦਿੱਤਾ। ਹੁਣ Guru arjan dev ji ਅਤੇ ਉਹਨਾਂ ਦੀ ਸਿੱਖ ਸੰਗਤ ਉਹ AMRITSAR ਦੀ ਉਸਾਰੀ ਪੂਰੀ ਕਰਵਾਉਣ ਵਿੱਚ ਲੱਗ ਗਏ ਸਨ। ਹਰਿਮੰਦਰ ਸਾਹਿਬ ਦੀ ਉਸਾਰੀ, ਜੋ ਸਿੱਖਾਂ ਦੀ ਆਨ ਬਾਨ ਸ਼ਾਨ ਦਾ ਪ੍ਰਤੀਕ ਹੈ, ਧੰਨ ਧੰਨ ਸ੍ਰੀ Guru arjan dev ji ਮਹਾਰਾਜ ਨੇ ਹੀ ਕਰਵਾਈ ਸੀ। ਦੋਸਤੋ, ਬੇਸ਼ੱਕ ਹਮਲਾਵਰਾਂ ਨੇ ਕਈ ਵਾਰ ਇਸ ਨੂੰ ਢਹਿ ਢੇਰੀ ਵੀ ਕੀਤਾ, ਪਰ ਹਰਿਮੰਦਰ ਸਾਹਿਬ ਉਸ ਦਾ ਸਤਿਕਾਰ ਸਿੱਖਾਂ ਦੇ ਮਨਾਂ ਵਿੱਚੋਂ ਉਹ ਘਟਾ ਨਾ ਸਕੇ। ਅੱਜ ਵੀ ਪੂਰੀ ਸ਼ਾਨ ਸ਼ੌਕਤ ਨਾਲ ਹਰਿਮੰਦਰ ਸਾਹਿਬ ਸਿੱਖਾਂ ਦੇ ਹਿਰਦਿਆਂ ਨੂੰ ਠਾਰ ਰਿਹਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਅਦੁੱਤੀ ਸ਼ਖਸੀਅਤ ਦੇ ਮਾਲਕ ਸਨ। ਦੋਸਤੋ, ਉਹਨਾਂ ਵੇਖਿਆ ਕਿ ਉਸ ਵੇਲੇ ਮੁਸਲਮਾਨ ਆਮ ਲੋਕਾਂ ਨੂੰ ਵੱਡੀ ਸੰਖਿਆ ਵਿੱਚ ਮੁਸਲਮਾਨ ਬਣਾਉਣ ਵਿੱਚ ਰੁੱਝੇ ਹੋਏ ਹਨ। ਸਖੀ ਸਰਵਰਾਂ ਪੀਰਾਂ ਰਾਹੀਂ ਇਸਲਾਮ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਸੀ। ਇਸਲਾਮ ਦੇ ਪ੍ਰਚਾਰਕ ਮੁਸਲਮਾਨ ਪੀਰ ਫਕੀਰ ਪੇਂਡੂ ਅਨਪੜ੍ਹਾਂ ਨੂੰ ਜਲਦੀ ਵੱਸ ਵਿੱਚ ਕਰ ਲੈਂਦੇ ਸਨ। ਇਹਨਾਂ ਸਖੀ ਸਰਵਰਾਂ ਦਾ ਕੇਂਦਰ ਤਰਨਤਾਰਨ ਦੇ ਨੇੜੇ ਚੜ੍ਹਦੇ ਵਾਲੇ ਪਾਸੇ 4 ਕੁ ਮੀਲ ਦੀ ਦੂਰੀ ਉੱਤੇ ਪਿੰਡ ਪਖੋਕੇ ਦੇ ਲਾਗੇ ਸੀ। Guru arjan dev ji ਮਹਾਰਾਜ ਨੇ ਇਸ ਨੂੰ ਰੋਕਣ ਲਈ ਤਰਨਤਾਰਨ ਨਗਰ ਦੀ ਉਸਾਰੀ ਕਰਵਾਈ ਸੀ। ਉਸ ਵੇਲੇ ਲੋਕਾਂ ਨੂੰ ਗੁਰੂ ਉਪਦੇਸ਼ ਗੁਰਬਾਣੀ ਨਾਲ ਜੋੜ ਕੇ ਇਹਨਾਂ ਤੋਂ ਬਚਾਇਆ। ਉਸ ਵੇਲੇ ਦੋਸਤੋ, ਸੜੇ ਫੂਕੇ ਤਰਨਤਾਰਨ ਦੇ ਹਾਕਮ ਨੂਰਦੀਨ ਅਤੇ ਉਸਦੇ ਪੁੱਤਰ ਜਿਸ ਦਾ ਨਾਂ ਸੀ ਅਮੀਰਦੀਨ, ਉਹਨਾਂ ਨੇ ਪੱਕੀਆਂ ਇੱਟਾਂ ਜੋ ਤਰਨਤਾਰਨ ਸਰੋਵਰ ਲਈ ਆਈਆਂ ਸਨ, ਜ਼ਬਰਦਸਤੀ ਚੁਕਵਾ ਕੇ ਆਪਣੀ ਹਵੇਲੀ ਨੂੰ ਲਵਾ ਲਈਆਂ ਸਨ। ਪਰ ਗੁਰੂ ਜੀ ਅਡੋਲ ਰਹਿੰਦੇ ਹੋਏ ਸੰਗਤ ਦੇ ਸਹਿਯੋਗ ਨਾਲ ਜੋਸ਼ ਅਤੇ ਉਤਸ਼ਾਹ ਨਾਲ ਤਰਨਤਾਰਨ ਨੂੰ ਸਿੱਖੀ ਦਾ ਕੇਂਦਰ ਬਣਾਉਣ ਵਿੱਚ ਉਸ ਵੇਲੇ ਰੁੱਝੇ ਹੋਏ ਸਨ। ਇੰਜ Guru arjan dev ji ਨੇ ਲੋਕਾਂ ਦੇ ਇਨਸਾਨ ਤੋਂ ਜ਼ੋਂਬੀ ਬਣਨ, ਮਤਲਬ ਮੁਸਲਮਾਨ ਬਣਨ ਤੋਂ ਰੋਕਣ ਲਈ ਉਸ ਵੇਲੇ ਬਹੁਤ ਵੱਡੀ ਭੂਮਿਕਾ ਨਿਭਾਈ ਸੀ, ਜੋ ਅੰਤ ਵਿੱਚ ਉਹਨਾਂ ਦੀ ਸ਼ਹਾਦਤ ਦਾ ਕਾਰਨ ਵੀ ਬਣਿਆ। ਦੋਸਤੋ, ਤਰਨਤਾਰਨ ਵਸਾ ਕੇ ਗੁਰੂ ਜੀ ਦੁਆਬੇ ਵੱਲ ਵੀ ਗਏ। ਉਹ ਜੱਗ ਤਾਰਨ ਆਏ ਸਨ। ਉਹਨਾਂ ਨੇ ਕਰਤਾਰਪੁਰ ਨਗਰ ਵੀ ਵਸਾਇਆ। ਉਹੀ ਕਰਤਾਰਪੁਰ ਦੋਸਤੋ, ਜਿਹੜਾ ਜਲੰਧਰੋਂ ਬਿਆਸ ਵਿੱਚ ਜਾਂਦੇ ਹੋਏ ਰਸਤੇ ਵਿੱਚ ਆਉਂਦਾ ਹੈ। Guru arjan dev ji ਨੇ ਅੰਮ੍ਰਿਤਸਰ ਵਡਾਲੀ ਦੇ ਲਾਗੇ ਛੇਹਰਟਾਂ ਵਾਲਾ ਖੂਹ ਖੁਦਵਾਇਆ ਤਾਂ ਜੋ ਕਿ ਆਮ ਲੋਕਾਂ ਨੂੰ ਜਲ ਆਦਿ ਮੁਹੱਈਆ ਹੋ ਸਕੇ। ਇਸੇ ਕਰਕੇ ਉਹਨਾਂ ਨੇ ਖੂਹ ਖੁਦਵਾਇਆ ਸੀ। ਅੱਜ ਉਹ ਦੋਸਤੋ ਛੇਹਰਟਾ ਇੱਕ ਕਸਬਾ ਬਣ ਗਿਆ ਹੈ ਤੇ ਹੌਲੀ ਹੌਲੀ ਅੰਮ੍ਰਿਤਸਰ ਸਾਹਿਬ ਦੇ ਨਾਲ ਹੀ ਆ ਕੇ ਰਲ ਗਿਆ ਹੈ। ਇੰਨੀ ਆਬਾਦੀ ਵੱਧ ਗਈ ਹੈ। Guru arjan dev ji ਨੇ ਲਾਹੌਰ ਵਿੱਚ ਵੀ ਬਾਉਲੀ ਦਾ ਨਿਰਮਾਣ ਕਰਵਾਇਆ ਸੀ। ਦੋਸਤੋ, ਇਹਨਾਂ ਖੂਹਾਂ ਜਾਂ ਬਾਉਲੀਆਂ ਦੇ ਨਿਰਮਾਣ ਦੀ ਗੱਲ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਉਸ ਵੇਲੇ 1-2 ਸਾਲ ਮੀਂਹ ਬਹੁਤ ਘੱਟ ਪਿਆ ਸੀ ਅਤੇ ਕਾਲ ਵਰਗੇ ਹਾਲਾਤ ਪੈਦਾ ਹੋ ਗਏ ਸਨ। ਲੋਕ ਬਾਰਿਸ਼ਾਂ ਦੇ ਨਾ ਹੋਣ ਕਰਕੇ ਮੀਂਹ ਲਈ ਪੀਰਾਂ ਫਕੀਰਾਂ ਤੇ ਧਾਗੇ ਤਵੀਤੀਆਂ ਵਾਲਿਆਂ ਕੋਲ ਜਾਣੇ ਸ਼ੁਰੂ ਹੋ ਗਏ ਸਨ। ਪਰ Guru arjan dev ji ਮਹਾਰਾਜ ਉਹਨਾਂ ਖੂਹਾਂ ਬੋਹਲਿਆਂ ਦੀ ਉਸਾਰੀ ਕਰਵਾ ਕੇ ਲੋਕਾਂ ਨੂੰ ਪਾਣੀ ਮੁਹੱਈਆ ਕਰਵਾ ਦਿੱਤਾ। ਇਹ ਗੱਲ ਸਾਨੂੰ ਅੱਜ ਵੀ ਚੇਤੇ ਰੱਖਣੀ ਚਾਹੀਦੀ ਹੈ ਦੋਸਤੋ, ਉਹਨਾਂ ਦੀ ਸੋਚ ਦਰਸਾਉਂਦੀਆਂ ਨੇ ਇਹ ਘਟਨਾਵਾਂ। ਔਖੀ ਘੜੀ ਉੱਦਮ ਕਰਨਾ ਹੈ ਜਾਂ ਅਰਦਾਸਾਂ ਕਰਨੀਆਂ ਹਨ, ਪੀਰਾਂ ਫਕੀਰਾਂ ਦੇ ਮੱਥੇ ਟੇਕਣੇ ਹਨ ਜਾਂ ਕਰਮ ਕਰਨ ਦੇ ਉੱਪਰ ਜ਼ੋਰ ਦੇਣਾ ਹੈ। ਇੰਜ ਗੁਰੂ ਜੀ ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਉਸ ਵੇਲੇ ਕਰ ਰਹੇ ਸਨ। ਇਸ ਦੌਰਾਨ ਉਹਨਾਂ ਨੇ ਸਿੱਖ ਇਤਿਹਾਸ ਦਾ ਦੂਜਾ ਮਹੱਤਵਪੂਰਨ ਕੰਮ ਕੀਤਾ। ਦੋਸਤੋ, ਪਹਿਲਾ ਮਹੱਤਵਪੂਰਨ ਕੰਮ ਹਰਿਮੰਦਰ ਸਾਹਿਬ ਦੀ ਉਸਾਰੀ, ਉਸ ਨੂੰ ਸੰਪੂਰਨ ਕਰਵਾਉਣਾ ਅਤੇ ਦੂਜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਬੰਨ੍ਹਣੀ। ਉਹਨਾਂ ਦੀ ਕੋਸ਼ਿਸ਼ ਸਦਕਾ ਹੀ ਅੱਜ ਮਨੁੱਖਤਾ ਗਿਆਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀ ਹੋਈ ਹੈ। ਭਾਦੋਂ ਦੀ ਪਹਿਲੀ ਸ਼ੁੱਧੀ ਨੂੰ Guru arjan dev ji ਮਹਾਰਾਜ ਨੇ ਬਾਣੀ ਇਕੱਤਰ ਕਰਕੇ ਉਸ ਨੂੰ ਗ੍ਰੰਥ ਦਾ ਰੂਪ ਦੇ ਕੇ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕਰਵਾ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵਿੱਚ ਉਹੀ ਬਾਣੀ ਸੀ ਗੁਰਬਾਣੀ ਤੋਂ ਇਲਾਵਾ, ਜੋ ਦੋਸਤੋ Guru arjan dev ji ਅਨੁਸਾਰ ਗੁਰਮਤਿ ਦੇ ਨੇੜੇ ਸੀ। ਇੰਜ ਉਹਨਾਂ ਨੇ ਇਹ ਮਹਾਨ ਕਾਰਜ ਕੀਤਾ। ਦੋਸਤੋ, ਬਾਬਾ ਬੁੱਢਾ ਜੀ ਆਪਣੇ ਸੀਸ ਦੇ ਉੱਪਰ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਤੇ ਗੁਰੂ ਜੀ ਆਪ ਚੋਰ ਕਰਦੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਬਾਰ ਸਾਹਿਬ ਲਿਆਏ ਸਨ। ਉਸ ਵੇਲੇ ਦੱਸਦੇ ਹਨ ਕਿ ਉਸ ਵੇਲੇ ਪਹਿਲਾ ਵਾਕ ਨਿਕਲਿਆ ਸੀ, ਉਹ ਸੀ, ਸੰਤਾ ਕੇ ਕਾਰਜ ਆਪ ਖਲੋਇਆ, ਹਰਿ ਕੰਮ ਕਰਾਵਨ ਆਇਆ ਰਾਮ। ਗੁਰਬਾਣੀ ਪ੍ਰਤੀ ਇੰਨਾ ਸਤਿਕਾਰ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿ ਉਹ ਆਪਣਾ ਆਸਣ ਬੀੜ ਸਾਹਿਬ ਤੋਂ ਨੀਵਾਂ ਹੀ ਰੱਖਦੇ ਸਨ। ਦੋਸਤੋ, ਪੰਜਵੇਂ ਗੁਰੂ Guru arjan dev ji ਵੇਲੇ ਸਿੱਖੀ ਦਾ ਪ੍ਰਚਾਰ ਆਪਣੇ ਸਿਖਰਾਂ ਤੇ ਸੀ। ਇੱਥੋਂ ਦੇ ਸਮਾਜ ਨੂੰ ਸੱਚ ਨਾਲ, ਧਰਮ ਨਾਲ ਜੋੜਿਆ ਜਾ ਰਿਹਾ ਸੀ। Guru arjan dev ji ਵੇਲੇ AMRITSAR ਸ਼ਹਿਰ ਉਹ ਸਿੱਖੀ ਦਾ ਕੇਂਦਰ ਬਣ ਚੁੱਕਾ ਸੀ। ਕਈ ਤਰ੍ਹਾਂ ਦੇ ਵਪਾਰ, ਤਜਾਰਤ ਦਾ ਕੇਂਦਰ AMRITSAR ਬਣ ਚੁੱਕਾ ਸੀ। ਪਰ ਦੋਸਤੋ, ਉਸ ਵੇਲੇ ਰਾਜ ਤਾਂ ਮੁਗਲਾਂ ਦਾ ਸੀ। ਪੰਜਾਬ ਵਿੱਚ ਵੀ ਵੱਡੀ ਆਬਾਦੀ ਮੁਸਲਮਾਨਾਂ ਦੀ ਹੀ ਸੀ, ਪਰ ਉਸ ਵੇਲੇ ਬੱਲੇ ਬੱਲੇ ਸਿੱਖਾਂ ਦੀ ਹੋ ਰਹੀ ਸੀ, ਸਿਫਤ ਗੁਰੂ ਨਾਨਕ ਦੇ ਘਰ ਦੀ ਹੋ ਰਹੀ ਸੀ। ਜਿਹੜੇ ਗਜ਼ਵਾ ਏ ਹਿੰਦ ਕਰਨ ਲਈ ਅਫਗਾਨਿਸਤਾਨ, ਤੁਰਕੀ ਤੋਂ ਭਾਰਤ ਆਏ ਸਨ, ਉਹ ਇਹ ਗੱਲਾਂ ਕਿਵੇਂ ਬਰਦਾਸ਼ਤ ਕਰ ਸਕਦੇ ਸਨ? ਪੰਜਾਬ ਵਿੱਚ ਵਿਚਰਨ ਵਾਲੇ ਪੀਰਾਂ, ਫਕੀਰਾਂ, ਖਵਾਜਿਆਂ ਨੇ ਦਿੱਲੀ ਜਾ ਕੇ ਮੁਗਲ ਦਰਬਾਰ ਦੇ ਕੰਨ ਭਰੇ ਕਿ ਗੁਰੂ ਨਾਨਕ ਦੇਵ ਸਾਡੇ ਰਾਹ ਦਾ ਬਹੁਤ ਵੱਡਾ ਅੜਿੱਕਾ ਹੈ। ਗੁਰੂ ਨਾਨਕ ਦੇ ਘਰ ਦੀ ਗੱਦੀ ਇਸਲਾਮ ਦੇ ਪ੍ਰਚਾਰ ਪ੍ਰਸਾਰ ਵਿੱਚ ਰੋੜਾ ਬਣ ਰਹੀ ਹੈ। ਯਾਦ ਰੱਖੋ ਦੋਸਤੋ, ਉਸ ਵੇਲੇ ਸਭ ਨੂੰ ਕਤਲ ਕਰ ਦੇਣਾ ਕੋਈ ਸੌਖਾ ਕੰਮ ਨਹੀਂ ਸੀ। ਉਸ ਵੇਲੇ ਬੇਸ਼ੱਕ ਮੁਗਲਾਂ ਨੇ ਬੜੇ ਵੱਡੇ ਵੱਡੇ ਕਤਲੇਆਮ ਕੀਤੇ, ਪਰ ਫਿਰ ਵੀ ਲੋਕ ਕਨਵਰਟ ਨਾ ਹੋਏ। ਸਭ ਨੂੰ ਕਤਲ ਕੀਤਿਆਂ ਫਿਰ ਰਾਜ ਕਿਸ 'ਤੇ ਕਰਨਾ ਹੈ? ਬਸ ਉਸ ਵੇਲੇ ਕੁਝ ਖੌਫਨਾਕ ਕਤਲ ਕਰਕੇ ਲੋਕਾਂ ਨੂੰ ਇੰਨਾ ਡਰਾਇਆ ਜਾਂਦਾ ਸੀ ਕਿ ਲੋਕ ਡਰ ਕੇ ਇਸਲਾਮ ਅਪਣਾ ਲੈਂਦੇ ਹੀ ਸਨ। ਪਰ ਫਿਰ ਵੀ ਦੋਸਤੋ, ਉਸ ਵੇਲੇ ਵੱਡੀ ਗਿਣਤੀ ਵਿੱਚ ਕੁਝ ਲੋਕ ਅਜਿਹੇ ਸਨ ਜਿਨ੍ਹਾਂ ਨੂੰ ਮਰਨਾ ਮਨਜ਼ੂਰ ਸੀ, ਪਰ ਪਿਤਾ ਪੁਰਖੀ ਧਰਮ ਨਹੀਂ ਛੱਡਣਾ। ਉਹ ਇਸ ਸੋਚ ਦੇ ਧਾਰਨੀ ਬਣੇ ਹੋਏ ਸਨ। ਇਹੋ ਜਿਹੇ ਲੋਕਾਂ ਨੂੰ ਹੀ ਭਰਮਾਉਣ ਲਈ ਉਸ ਵੇਲੇ ਸੋਫਟ ਸਟੈਂਡ ਮੁਸਲਮਾਨੀ ਪੀਰ, ਫਕੀਰ ਅਤੇ ਖਵਾਜੇ ਉਹ ਪ੍ਰਚਾਰ ਕਰਦੇ ਸਨ। ਚਮਤਕਾਰ, ਧਾਗੇ ਤਵੀਤਾਂ ਰਾਹੀਂ ਉਹ ਲੋਕਾਂ ਨੂੰ ਮਿੱਠੇ ਹੋ ਕੇ ਇਸਲਾਮ ਵੱਲ ਹੌਲੀ ਹੌਲੀ ਲਿਆ ਰਹੇ ਸਨ। ਪਰ ਗੁਰੂ ਨਾਨਕ ਦੇ ਘਰ ਦੀ ਗੱਦੀ ਉਹ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਕਰਦੇ ਹੋਏ ਉਹਨਾਂ ਦੇ ਰਾਹ ਵਿੱਚ ਇੱਕ ਵੱਡਾ ਰੋੜਾ ਬਣੀ ਹੋਈ ਸੀ। ਅਸੀਂ ਬੇਸ਼ੱਕ ਦੋਸਤੋ ਕਦੀ Guru arjan dev ji ਦੀ ਸ਼ਹਾਦਤ ਕਾਰਨ ਵੱਡੇ ਭਰਾ ਪ੍ਰਿਥੀ ਚੰਦ ਦੀ ਈਰਖਾ ਜਾਂ ਉਹਨਾਂ ਦਾ ਕੁੜਮ ਨਾ ਬਣ ਸਕੇ ਲਾਹੌਰ ਦੇ ਦੀਵਾਨ ਚੰਦੂ ਮੱਲ, ਉਸ ਦੀ ਨਾਰਾਜ਼ਗੀ ਨੂੰ ਕਹਿੰਦੇ ਹਾਂ। ਪਰ ਦੋਸਤੋ, ਪ੍ਰਮੁੱਖ ਜਾਂ ਅਸਲੀ ਕਾਰਨ ਇਹ ਸੀ ਕਿ Guru arjan dev ji ਮਹਾਰਾਜ ਉਸ ਵੇਲੇ ਪੰਜਾਬ ਵਿੱਚ ਸਾਡੇ ਪੁਰਖਿਆਂ ਦੇ ਇਸਲਾਮੀਕਰਨ ਦੇ ਰਾਹ ਵਿੱਚ ਵੱਡਾ ਰੋੜਾ ਸਨ।
ਉਸ ਵੇਲੇ ਦਿੱਲੀ ਦੇ ਮੁਗਲ ਤਖਤ 'ਤੇ ਅਕਬਰ ਦਾ ਮੁੰਡਾ, ਉਹੀ ਦੋਸਤੋ ਸਲੀਮ, ਅਨਾਰਕਲੀ ਵਾਲਾ ਸਲੀਮ, ਜਹਾਂਗੀਰ ਦਾ ਰੁਤਬਾ ਲੈ ਕੇ ਦਿੱਲੀ ਮੁਗਲੀਆ ਤਖਤ ਦੇ ਉੱਪਰ ਬਹਿ ਗਿਆ ਸੀ। ਸਾਨੂੰ ਦੋਸਤੋ ਇਤਿਹਾਸ ਵਿੱਚ ਬਹੁਤ ਹੀ ਗਲਤ ਪੜ੍ਹਾਇਆ ਗਿਆ ਹੈ। ਇਹਨਾਂ ਮੁਗਲਾਂ ਦਾ ਸੱਚ ਜਾਣਨਾ ਹੋਵੇ ਤਾਂ ਇਹਨਾਂ ਦੀਆਂ ਆਪਣੀਆਂ ਪੁਸਤਕਾਂ ਜੋ ਮੁਗਲਾਂ ਸ਼ਾਸਕਾਂ ਨੇ ਲਿਖਵਾਈਆਂ ਹਨ, ਉਹੀ ਪੜ੍ਹਨੀਆਂ ਚਾਹੀਦੀਆਂ ਹਨ। ਜਿਵੇਂ ਦੋਸਤੋ ਜੇ ਜਹਾਂਗੀਰ ਬਾਰੇ ਜਾਣਨਾ ਹੈ ਤਾਂ ਇੱਕ ਪੁਸਤਕ ਹੈ ਤੁਜ਼ਕੇ ਜਹਾਂਗੀਰੀ, ਜੋ ਆਪ ਜਹਾਂਗੀਰ ਨੇ ਆਪਣੇ ਜਿਉਂਦੇ ਜੀ ਲਿਖਵਾਈ ਸੀ। ਦੋਸਤੋ, Guru arjan dev ji ਨੂੰ ਕਿਉਂ ਮਰਵਾਇਆ ਗਿਆ, ਤੁਹਾਨੂੰ ਸਭ ਸਮਝ ਆ ਜਾਵੇਗਾ। ਐਵੇਂ ਦੋਸਤੋ ਸੈਕੂਲਰਵਾਦ ਦੇ ਨਾਂ ਹੇਠ ਮੁਗਲ ਬਹੁਤ ਚੰਗੇ ਸਨ, ਤਾਜ ਮਹਿਲ ਬਣਾਉਣ ਵਾਲੇ, ਸਲੀਮ ਅਨਾਰਕਲੀ ਦੀ ਸਟੋਰੀ, ਪਤਾ ਨਹੀਂ ਕੀ ਕੁਝ ਸੈਕੂਲਰਵਾਦ ਦੇ ਨਾਂ ਦੇ ਉੱਪਰ ਸਾਨੂੰ ਪੜ੍ਹਾਇਆ ਗਿਆ ਹੈ। ਸਾਡੇ ਦਿਮਾਗਾਂ ਵਿੱਚ ਜਬਰੀ ਝੂਠ ਵਾੜਿਆ ਗਿਆ ਹੈ। ਤੁਜ਼ਕੇ ਜਹਾਂਗੀਰੀ ਵਰਗੀ ਪੁਸਤਕ ਪੜ੍ਹੋ, ਤੁਹਾਨੂੰ ਸੱਚ ਪਤਾ ਲੱਗ ਜਾਵੇਗਾ। ਇਸ ਤੋਂ ਇਲਾਵਾ ਦੋਸਤੋ ਨਕਸ਼ਬੰਦੀ, ਉਹਨਾਂ ਦਾ ਆਗੂ ਮੌਲਾਨਾ ਸ਼ੇਖ ਅਹਿਮਦ ਸਰਹੰਦੀ, ਜਰਾ ਉਸ ਨੂੰ ਪੜ੍ਹੋ। ਉਹ ਗੁਰੂਆਂ ਨੂੰ ਕਿੰਨੀ ਨਫ਼ਰਤ ਕਰਦਾ ਸੀ ਅਤੇ ਇਸਲਾਮ ਦੇ ਰਾਹ ਵਿੱਚ ਇਹਨਾਂ ਨੂੰ ਕਿੰਨਾ ਵੱਡਾ ਰੋੜਾ ਮੰਨਦਾ ਸੀ, ਤੁਹਾਨੂੰ ਆਪ ਹੀ ਪਤਾ ਲੱਗ ਜਾਵੇਗਾ। ਉਹਨਾਂ ਕੀ ਕੀ ਮੁਗਲ ਦਰਬਾਰ ਗੁਰੂਆਂ ਖਿਲਾਫ ਸ਼ਿਕਾਇਤਾਂ, ਦਰਖਾਸਤਾਂ ਦਿੱਤੀਆਂ ਸਨ ਉਸ ਵੇਲੇ, ਤੁਹਾਨੂੰ ਸਭ ਸੱਚ ਪਤਾ ਲੱਗ ਜਾਵੇਗਾ। ਪਰ ਦੋਸਤੋ ਸਾਡੇ ਭੋਲੇ ਲੋਕ ਉਹ ਕੀ ਕਰਦੇ ਹਨ ਅੱਜ ਕੱਲ੍ਹ, ਜਦੋਂ ਸ਼ਹੀਦੀ ਜੋੜ ਮੇਲਾ ਲੱਗਦਾ ਹੈ ਫਤਿਹਗੜ੍ਹ ਸਾਹਿਬ ਵਿਖੇ, ਤਾਂ ਉਹ ਉਹਨਾਂ ਹੀ ਕਾਤਲਾਂ ਦੀਆਂ ਕਬਰਾਂ 'ਤੇ ਜਾ ਕੇ ਮੱਥੇ ਟੇਕਦੇ ਹਨ। ਦੋਸਤੋ, ਇੱਕ ਪਾਸੇ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਅਸੀਂ ਨਮਸਕਾਰ ਕਰਦੇ ਹਾਂ, ਉਸੇ ਕੰਮ ਲਈ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਪਰ ਅਸੀਂ ਕਰਦੇ ਕੀ ਹਾਂ, ਉੱਥੇ ਜਾ ਕੇ ਨਾਲ ਹੀ ਗੁਰੂਆਂ ਦੇ ਕਾਤਲਾਂ, ਉਹਨਾਂ ਨੂੰ ਕਤਲ ਕਰਵਾਉਣ ਵਾਲਿਆਂ ਨੂੰ ਵੀ ਨਮਸਕਾਰ ਕਰਦੇ ਹਾਂ, ਉਹਨਾਂ ਦੀਆਂ ਮਸੀਤਾਂ ਮਜ਼ਾਰਾਂ 'ਤੇ ਜਾ ਕੇ ਆਪਣੇ ਮੱਥੇ ਟੇਕ ਕੇ। ਕਈ ਵਾਰ ਤਾਂ ਦੋਸਤੋ ਦੇਖ ਕੇ ਲੱਗਦਾ ਹੈ ਕਿ ਸਾਡਾ ਬੌਧਿਕ ਦਿਵਾਲਾਪਨ ਨਿਕਲ ਚੁੱਕਾ ਹੈ, ਅਸੀਂ ਭਾਈਚਾਰੇ ਦੇ ਨਾਂ ਉੱਪਰ ਕੀ ਕੀ ਪਖੰਡ ਕਰਦੇ ਹਾਂ। ਦੋਸਤੋ, ਫਿਰ ਆਪਣੇ ਵਿਸ਼ੇ 'ਤੇ ਆਉਂਦੇ ਹਾਂ। ਉਸ ਵੇਲੇ ਦੋਸਤੋ ਹੋਇਆ ਕੀ ਸੀ, ਜਹਾਂਗੀਰ ਨੇ ਖੁਸਰੋ ਦੀ ਮਦਦ ਕਰਨ ਦਾ ਬਹਾਨਾ ਲਾ ਕੇ ਗੁਰੂ ਜੀ ਨੂੰ ਉਸ ਦਾ ਦੋਸ਼ੀ ਠਹਿਰਾਉਂਦੇ ਹੋਏ ਤਸੀਹੇ ਦੇ ਕੇ ਕਤਲ ਕਰਵਾਉਣ ਦਾ ਹੁਕਮ ਸੁਣਾ ਦਿੱਤਾ। ਯਾਦ ਰੱਖੋ ਦੋਸਤੋ, ਖੁਸਰੋ ਰਾਜਾ ਮਾਨ ਸਿੰਘ ਦੀ ਭੈਣ ਦੀ ਕੁੱਖੋਂ ਪੈਦਾ ਹੋਇਆ ਅਕਬਰ ਦਾ ਹੀ ਪੁੱਤਰ ਸੀ, ਮਤਲਬ ਜਹਾਂਗੀਰ ਦਾ ਹੀ ਉਹ ਸਕਾ ਭਰਾ ਸੀ। ਮੁਗਲ ਤਖਤ ਦਾ ਵਾਰਿਸ ਕੌਣ? ਇਸੇ ਚੱਕਰ ਵਿੱਚ ਉਸ ਵੇਲੇ ਭਰਾ ਮਾਰੂ ਜੰਗ ਸ਼ੁਰੂ ਹੋ ਗਈ ਸੀ। ਉਸ ਵੇਲੇ ਖੁਸਰੋ ਨੇ ਜਹਾਂਗੀਰ ਦੇ ਖਿਲਾਫ ਬਗਾਵਤ ਕਰ ਦਿੱਤੀ। ਦੋਸਤੋ, ਭਰਾ ਮਾਰੂ ਜੰਗ ਵਿੱਚ ਖੁਸਰੋ ਹਾਰ ਕੇ ਪੰਜਾਬ ਵੱਲ ਭੱਜਿਆ। ਉਸ ਨੂੰ ਗੁਰੂ ਘਰ ਦਾ ਸ਼ਰਧਾਲੂ ਕਹਿ ਕੇ Guru arjan dev ji ਨੂੰ ਉਹਨਾਂ ਦਾ ਮਦਦਗਾਰ ਠਹਿਰਾ ਦਿੱਤਾ ਗਿਆ ਸੀ ਉਸ ਵੇਲੇ। ਇਹ ਇੱਕ ਦੋਸਤੋ ਘਟੀਆ ਬਹਾਨਾ ਸੀ। Guru arjan dev ji ਮਹਾਰਾਜ ਜਦੋਂ ਲਾਹੌਰ ਪੁੱਜੇ ਤਾਂ ਉਹਨਾਂ ਦੇ ਉੱਪਰ ਕਈ ਇਲਜ਼ਾਮ ਲਗਾਏ ਗਏ ਸਨ, ਪਰ ਵੱਡਾ ਦੋਸ਼ ਸੀ ਉਹਨਾਂ ਦੇ ਉੱਪਰ ਖੁਸਰੋ ਦੀ ਮਦਦ ਕਰਨ ਦਾ। ਉਸ ਵੇਲੇ ਲਾਹੌਰ ਦਾ ਹਾਕਮ ਦੋਸਤੋ ਮੁਰਤਜ਼ਾ ਖਾਨ ਸੀ। ਇਸਲਾਮਿਕ ਰਵਾਇਤਾਂ ਅਨੁਸਾਰ ਉਸ ਵੇਲੇ ਗੁਰੂ ਜੀ ਨੂੰ ਅੱਗ ਅਤੇ ਪਾਣੀ ਦੀ ਸਜ਼ਾ ਲਾਈ ਗਈ। ਜਹਾਂਗੀਰ ਨੇ ਹੁਕਮ ਸੁਣਾ ਦਿੱਤਾ ਸੀ ਗੁਰੂ ਜੀ ਨੂੰ ਸਜ਼ਾ ਦੇਣ ਦਾ। ਜਹਾਂਗੀਰ ਨੇ ਹੁਕਮ ਸੁਣਾ ਦਿੱਤਾ ਸੀ ਕਾਫਿਰ ਨੂੰ ਉਹਨਾਂ ਅਨੁਸਾਰ ਭਿਆਨਕ ਸਜ਼ਾ ਦਿੱਤੀ ਜਾਣੀ ਸੀ। Guru arjan dev ji ਮਹਾਰਾਜ ਨੂੰ ਤੱਤੀ ਤਵੀ 'ਤੇ ਬਿਠਾ ਕੇ ਉੱਤੇ ਤੱਤੀ ਤੱਤੀ ਰੇਤ ਉਹਨਾਂ ਦੇ ਜਿਸਮ ਦੇ ਉੱਪਰ ਪਾਈ ਗਈ, ਤਾਂ ਜੋ ਕਿ ਅਥਾਹ ਕਸ਼ਟਾਂ ਨਾਲ ਰੂਹ ਕੰਬ ਜਾਵੇ ਪਰ ਮੌਤ ਨਾ ਹੋਵੇ। ਫਿਰ ਉਹਨਾਂ ਨੂੰ ਦੋਸਤੋ ਉਬਲਦੇ ਹੋਏ ਪਾਣੀ ਵਿੱਚ ਬਿਠਾ ਕੇ ਉਬਾਲਿਆ ਗਿਆ। ਸਰੀਰ ਛਾਲੇ ਛਾਲੇ ਹੋ ਗਿਆ, ਪਰ ਉਹਨਾਂ ਨੂੰ ਮਰਨ ਨਾ ਦਿੱਤਾ ਗਿਆ। ਦੋਸਤੋ, ਇਤਿਹਾਸ ਵਿੱਚ ਦਰਜ ਹੈ ਕਿ ਇੰਜ ਉਹਨਾਂ ਨੂੰ ਲਗਭਗ 5 ਦਿਨ ਤੱਕ ਤਸੀਹੇ ਦਿੱਤੇ ਜਾਂਦੇ ਰਹੇ।
ਕੀ ਦੋਸਤੋ, ਤੁਹਾਨੂੰ ਯਾਦ ਹੁੰਦਾ ਹੈ ਇਹਨਾਂ ਦਿਨਾਂ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ ਕੀ ਕੀ ਵਾਪਰਿਆ ਸੀ ਲਾਹੌਰ ਵਿੱਚ ਉਸ ਵੇਲੇ? ਜੇਠ ਦੀਆਂ ਧੁੱਪਾਂ ਜੋ ਪਿੰਡਾ ਸਾੜ ਦਿੰਦੀਆਂ ਹਨ, ਉਹਨਾਂ ਦਿਨਾਂ ਵਿੱਚ ਇਹ ਭਿਆਨਕ ਤਸੀਹੇ ਦਿੱਤੇ ਗਏ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ। ਦੋਸਤੋ, ਜਦੋਂ ਜ਼ਾਲਮਾਂ ਨੇ ਵੇਖਿਆ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ 5 ਦਿਨ ਤਸੀਹੇ ਦੇਣ ਕਰਕੇ ਉਹਨਾਂ ਦਾ ਸਰੀਰ ਲਗਭਗ ਅੱਧਮੋਇਆ ਹੋ ਗਿਆ ਹੈ, ਤਾਂ ਉਹਨਾਂ ਨੇ ਰਾਵੀ ਦੇ ਵਗਦੇ ਪਾਣੀ ਵਿੱਚ ਉਹਨਾਂ ਦਾ ਸਰੀਰ ਰੋੜ੍ਹ ਦਿੱਤਾ, ਤਾਂ ਜੋ ਕਿ ਉਹਨਾਂ ਦੇ ਮੰਨਣ ਵਾਲਿਆਂ ਨੂੰ ਉਹਨਾਂ ਦੀ ਦੇਹ ਅੰਤਮ ਸੰਸਕਾਰ ਲਈ ਵੀ ਨਾ ਮਿਲ ਸਕੇ। ਇਹ ਕੀਤਾ ਸੀ ਜ਼ਾਲਮ ਮੁਗਲ ਹਾਕਮ ਨੇ ਉਸ ਵੇਲੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੇ ਨਾਲ, ਜਿਨ੍ਹਾਂ ਦਾ ਇਤਿਹਾਸ ਸਾਨੂੰ ਕਿਤਾਬਾਂ ਵਿੱਚ, ਸਕੂਲੀ ਪੁਸਤਕਾਂ ਵਿੱਚ ਪੜ੍ਹਾਇਆ ਜਾਂਦਾ ਹੈ। ਉਹ ਮੁਗਲ ਕੀ ਮੁਗਲਾਂ ਨੇ ਸਾਡੇ ਲਈ ਕੀ ਕੀ ਕੀਤਾ ਹੈ, ਤਾਜ ਮਹਿਲ ਬਣਵਾਇਆ ਹੈ, ਪਤਾ ਨਹੀਂ ਕੀ ਕੀ ਬਣਵਾਇਆ ਹੈ। ਅੱਜ ਵੀ ਜਿਨ੍ਹਾਂ ਲਈ ਮੁਗਲ ਬਹੁਤ ਵੱਡੇ ਮਹਾਨ ਸ਼ਾਸਕ ਸਨ, ਬਹੁਤ ਹੀਰੋ ਸਨ, ਅੱਜ ਵੀ ਜੋ ਆਪਣੇ ਆਪ ਨੂੰ ਮੁਗਲਾਂ ਦੇ ਵੰਸ਼ਜ ਦੱਸਦੇ ਹਨ, ਉਹਨਾਂ ਨੂੰ ਸ਼ਾਂਤੀ ਦੂਤ ਕਹਿ ਕੇ ਸਾਨੂੰ ਭਾਈਚਾਰਕ ਸਾਂਝ ਉਹਨਾਂ ਨਾਲ ਬਣਾਈ ਰੱਖਣੀ ਚਾਹੀਦੀ ਹੈ। ਇਹ ਸਾਨੂੰ ਪ੍ਰਚਾਰਿਆ ਤੇ ਪ੍ਰਸਾਰਿਆ ਜਾਂਦਾ ਹੈ। ਦੋਸਤੋ, ਅਸੀਂ ਪੜ੍ਹਨਾ ਤਾਂ ਹੁੰਦਾ ਨਹੀਂ, ਫੈਕਟ ਚੈੱਕ ਕਰਨੇ ਨਹੀਂ ਹੁੰਦੇ। ਕਿੰਨਿਆਂ ਨੇ ਤੁਜ਼ਕੇ ਜਹਾਂਗੀਰੀ ਦਾ ਨਾਂ ਸੁਣਿਆ ਹੈ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਕਿਸੇ ਨੇ ਤੁਜ਼ਕੇ ਜਹਾਂਗੀਰੀ ਦਾ ਤਰਜਮਾ ਪੜ੍ਹਿਆ ਹੈ? ਜੇ ਉਸਨੇ ਪੜ੍ਹਿਆ ਹੈ ਤਾਂ ਉਹ ਬਹੁਤ ਕੁਝ ਸੱਚ ਜਾਣਦਾ ਹੈ ਤੇ ਸੱਚ ਦੱਸ ਸਕਦਾ ਹੈ। ਆਓ ਦੋਸਤੋ, ਯਾਦ ਕਰੀਏ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਸਿੱਖਾਂ ਦੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਜਿਨ੍ਹਾਂ ਨੇ ਸਾਡੇ ਲਈ, ਸਾਡੇ ਸਮਾਜ ਲਈ ਇਹ ਅਸਹਿ ਤਸੀਹੇ ਉਸ ਵੇਲੇ ਝੱਲੇ ਸਨ। ਜੇ ਉਹ ਉਸ ਵੇਲੇ ਸਾਡੇ ਇਸਲਾਮੀਕਰਨ ਦੇ ਰਾਹ ਵਿੱਚ ਰੋੜਾ ਨਾ ਬਣਦੇ, ਸਖੀ ਸਰਵਰਾਂ, ਪੀਰਾਂ, ਫਕੀਰਾਂ, ਖਵਾਜਿਆਂ ਰਾਹੀਂ ਕੀਤੇ ਜਾ ਰਹੇ ਇਸਲਾਮ ਦੇ ਪ੍ਰਚਾਰ ਪ੍ਰਸਾਰ ਵਿੱਚ ਗੁਰੂ ਜੀ ਰੋੜਾ ਨਾ ਬਣਦੇ, ਅੜਿੱਕਾ ਨਾ ਬਣਦੇ, ਤਾਂ ਸ਼ਾਇਦ ਗੁਰੂ ਅਰਜਨ ਦੇਵ ਜੀ ਦੀ ਭਿਆਨਕ ਤਸੀਹਿਆਂ ਨਾਲ ਇੰਜ ਮੌਤ ਨਾ ਹੁੰਦੀ। ਪਰ ਉਹਨਾਂ ਨੇ ਧਰਮ ਹਿੱਤ ਜਾਨ ਵਾਰ ਕੇ ਸਾਡੇ ਸਮਾਜ ਨੂੰ ਜਿਉਂਦਾ ਰੱਖ ਲਿਆ ਹੈ। ਨਹੀਂ ਨਹੀਂ ਤਾਂ ਦੋਸਤੋ, ਅੱਜ ਕੀ ਹੋਣਾ ਸੀ? ਸਾਡਾ ਪੰਜਾਬ ਵੀ ਈਰਾਨ, ਸੀਰੀਆ, ਅਫਗਾਨਿਸਤਾਨ ਜਾਂ ਪਾਕਿਸਤਾਨ ਬਣਿਆ ਹੋਣਾ ਸੀ ਅਤੇ ਅਸੀਂ ਇੱਕ ਦੂਜੇ ਨੂੰ ਸ਼ੀਆ ਸੁੰਨੀ ਕਹਿ ਕੇ ਨਫ਼ਰਤਾਂ ਦੇ ਮਾਰੇ ਕਤਲ ਕਰਦੇ ਹੁੰਦੇ ਇੱਕ ਦੂਜੇ ਦਾ। ਆਓ ਦੋਸਤੋ, ਗੁਰੂਆਂ ਦੀ ਕੁਰਬਾਨੀ ਨੂੰ ਯਾਦ ਕਰੀਏ। ਕਿਸ ਕੋਜ਼ ਲਈ ਉਹਨਾਂ ਨੇ ਆਪਣਾ ਆਪ ਵਾਰਿਆ ਸੀ, ਉਹ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਪਰ ਦੋਸਤੋ, ਅੱਜ ਕੱਲ੍ਹ ਹੋ ਕੀ ਰਿਹਾ ਹੈ? ਦਾੜ੍ਹੀਆਂ ਮੁੱਛਾਂ ਕਟਵਾ ਕੇ, ਸਿਰਾਂ ਦੇ ਉੱਪਰ ਪੱਗਾਂ ਬੰਨ੍ਹ ਕੇ ਜੋ ਬਦਮਾਸ਼ੀ ਕਰਦੇ ਫਿਰਦੇ ਹਨ, ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਸਿਰਾਂ ਦੇ ਉੱਪਰ ਇਹ ਜੋ ਦਸਤਾਰ ਸਜੀ ਹੋਈ ਹੈ, ਅਸੀਂ ਆਪਣੇ ਆਪ ਨੂੰ ਸਰਦਾਰ ਕਹਾਉਂਦੇ ਹਾਂ। ਇਹ ਜੋ ਸਰਦਾਰੀ ਸਾਨੂੰ ਬਖਸ਼ੀ ਗਈ ਹੈ, ਇਹ ਸਾਨੂੰ ਕਿਸ ਨੇ ਬਖਸ਼ੀ ਹੈ? ਇਹ ਗੁਰੂ ਅਰਜਨ ਦੇਵ ਜੀ ਵਰਗੇ ਸ਼ਹੀਦਾਂ ਨੇ ਹੀ ਬਖਸ਼ੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਸਰਦਾਰੀਆਂ ਬਖਸ਼ੀਆਂ ਹਨ, ਧਰਮ ਨਾਲ ਜਿਊਣਾ ਸਿਖਾਇਆ ਹੈ। ਸਿੱਖ ਬਹਾਦਰ ਹੁੰਦਾ ਹੈ, ਬਦਮਾਸ਼ ਨਹੀਂ। ਸਿੱਖ ਜਿੰਨਾ ਤਗੜਾ ਹੁੰਦਾ ਹੈ, ਉਨਾ ਹੀ ਨਿਮਰ ਵੀ ਹੁੰਦਾ ਹੈ। ਆਜੋ, ਜਵਾਨੀ ਨੂੰ ਬੇਨਤੀ ਹੈ ਕਿ ਮੁੜ ਤੋਂ ਸਿੱਖੀ ਵੱਲ ਮੁੜੀਏ, ਗੁਰੂ ਵਾਲੀ ਸਿੱਖੀ। ਫੁਕਰੇਬਾਜ਼ੀ ਤੋਂ ਬਚੋ, ਉਹਨਾਂ ਕੰਮਾਂ ਤੋਂ ਵੀ ਗੁਰੇਜ਼ ਕਰੋ ਜੋ ਸਿੱਖੀ ਨੂੰ, ਸਿੱਖੀ ਬਾਣੇ ਨੂੰ ਨੁਕਸਾਨ ਪਹੁੰਚਾਉਂਦੇ ਹਨ। ਸਮਝਦਾਰਾਂ ਲਈ ਇਸ਼ਾਰਾ ਹੀ ਕਾਫੀ ਹੈ। ਜੇ ਇੱਥੋਂ ਤੱਕ ਦੋਸਤੋ ਤੁਸੀਂ ਵੀਡੀਓ ਦੇਖ ਲਈ ਹੈ ਤਾਂ ਤੁਹਾਨੂੰ ਗੁਰੂਆਂ ਪ੍ਰਤੀ ਪ੍ਰੇਮ ਹੈ ਹੀ, ਇਹ ਤਾਂ ਸਪਸ਼ਟ ਹੋ ਹੀ ਜਾਂਦਾ ਹੈ, ਕਿਉਂਕਿ ਉਹਨਾਂ ਦੀ ਸਿਫਤ ਸੁਣਨ ਦੀ ਇੱਛਾ ਤੁਹਾਡੇ ਅੰਦਰ ਹੈ, ਇਹ ਤਾਂ ਪਤਾ ਲੱਗ ਹੀ ਜਾਂਦਾ ਹੈ। ਸੋ ਦੋਸਤੋ, ਆਓ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਯਾਦ ਕਰੀਏ।
ਉਹਨਾਂ ਦੀਆਂ ਸ਼ਹਾਦਤਾਂ ਦੇ ਦਿਨਾਂ ਵਿੱਚ ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਪ੍ਰਣਾਮ ਕਰੀਏ। ਅੰਤ ਵਿੱਚ ਦੋਸਤੋ, ਅਕਸਰ ਅਸੀਂ ਹਰ ਚੰਗੇ ਕੰਮ, ਹਰ ਚੰਗੇ ਮੌਕੇ, ਸ਼ੁਭ ਮੌਕੇ ਦੇ ਉੱਪਰ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਉਂਦੇ ਜਾਂ ਕਰਵਾਉਣਾ ਇਹ ਇੱਕ ਧਾਰਮਿਕ ਮਨੌਤ ਮੰਨਦੇ ਹਾਂ। ਦੋਸਤੋ, ਇਹ ਸੁਖਮਨੀ ਸਾਹਿਬ ਵੀ Guru arjan dev ji ਦੀ ਹੀ ਲਿਖਤ ਹੈ, ਅਥਾਹ ਗਿਆਨ ਦਾ ਸਾਗਰ। ਸਾਡੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਏ ਆਪੇ ਆਪ ਹੀ ਵਿੱਚੋਂ ਮਿਲ ਜਾਂਦਾ ਹੈ। ਸੋ ਦੋਸਤੋ, ਬਾਣੀ ਪੜ੍ਹੋ ਅਤੇ ਸਮਝੋ। ਉਮੀਦ ਹੈ ਦੋਸਤੋ ਤੁਹਾਨੂੰ ਵੀਡੀਓ ਠੀਕ ਲੱਗੀ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰੋ, ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਅੰਤ ਵਿੱਚ ਫੇਰ ਦੋਸਤੋ, Guru arjan dev ji ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। Thanks for watching. ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।